ਦੇਖੋ ਬੜੀ ਹਰਾਨੀ ਦੀ ਗੱਲ ਆ ਕਿ ਬਹੁਤ ਸਾਰੀਆਂ ਪੰਥ ਦੁਖੀ ਸ਼ਕਤੀਆਂ ਜਿਹੜੀਆਂ ਉਹ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਸ਼੍ਰੀ ਕਲਤਕ ਸਾਬ ਦੇ ਉੱਤੇ ਜਿਹੜਾ ਇਸ਼ੂ ਕਾਫੀ ਦਿਨਾਂ ਤੋਂ ਚੱਲ ਰਿਹਾ ਜਿਹਦੇ ਸਬੰਧ ਦੇ ਵਿੱਚ ਸਿੰਘ ਸਾਬਾ ਨੇ 2 ਦਸੰਬਰ ਨੂੰ 1 ਵਜੇ ਮੀਟਿੰਗ ਰੱਖੀ ਹੈ ਫੈਸਲਾ ਲੈਣ ਵਾਸਤੇ ਉਹਨੂੰ ਪ੍ਰਭਾਵਿਤ ਕਰਨ ਵਾਸਤੇ ਮੀਡੀਆ ਦੇ ਵਿੱਚ ਕੋਲ ਪ੍ਰਚਾਰ ਕਰਨ ਵਾਸਤੇ ਕਈ ਤਰ੍ਹਾਂ ਦੇ ਹੱਥ ਕੰਡੇ ਵਰਤੇ ਜਾ ਰਹੇ ਕੱਲ ਜਦੋਂ ਸਿੰਘ ਸਾਹਿਬ ਨੇ ਐਲਾਨ ਕੀਤਾ ਸੀ ਤਰੀਖਾਂ ਦਾ ਤੇ ਅਸੀਂ ਤਾਂ ਉਦੋਂ ਹੀ ਸਿਰ ਝਾ ਕੇ ਪ੍ਰਬੰਧ ਕੀਤਾ ਸੀ ਨਾਲ ਸਾਰੇ ਆਪਣੇ ਪਾਰਟੀ ਦੇ ਆਗੂ ਵਰਕਰ ਆਈਟੀ ਸੈੱਲ ਪਾਰਟੀ ਦੇ ਬੁੜਾਰੇ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਕਿਸੇ ਨੇ ਵੀ ਕਿਸੇ ਤਰ੍ਹਾਂ ਦਾ ਕਿੰਤੂ ਪਰੰਤੂ ਇਹਦੇ ਉੱਤੇ ਨਹੀਂ ਕਰਨਾ ਕਿਉਂਕਿ ਸਾਨੂੰ ਸ੍ਰੀ ਹਰਿਕ੍ਰਿਸ਼ਨ ਸਾਹਿਬ ਤੇ ਉੱਤੇ ਭਰੋਸਾ ਔਰ ਅਸੀਂ ਸੀਸ ਨਵਾ ਕੇ ਜਿਸ ਤਰੀਕੇ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਹਾਜ਼ਰਤਾ ਹੋਈਆਂ ਅਸੀਂ ਉੱਤੇ ਹਾਜ਼ਰ ਹੋਵਾਂਗੇ ਪਰ ਮੈਂ ਦੇਖ ਰਿਹਾ ਕਿ ਜਿਹੜੇ ਪੰਥ ਦੇ ਦੁਸ਼ਮਣ ਹੈ ਉਹਨਾਂ ਦੀ ਹਾਲੇ ਵੀ ਜਿਹੜੀ ਹੈ ਇਸ ਗੱਲ ਤੇ ਤਸੱਲੀ ਨਹੀਂ ਹੋਈ ਆ ਮੈਂ ਹੁਣੇ ਸੋਸ਼ਲ ਮੀਡੀਆ 'ਚ ਦੇਖ ਰਿਹਾ ਸੀ ਅਵੇਖੋ ਸਿੰਘ ਸਾਹਿਬ ਦੀ ਫੋਟੋ ਲਾ ਕੇ ਤੇ ਉਹਨਾਂ ਦਾ ਝੂਠਾ ਬਿਆਨ ਇਸ ਤਰੀਕੇ ਦੇਣਾ ਮੈਂ ਸਮਝਦਾ ਇੱਕ ਬਹੁਤ ਵੱਡਾ ਕ੍ਰਾਈਮ ਹੈ ਬਹੁਤ ਵੱਡਾ ਜ਼ੁਲਮ ਹੈ ਔਰ ਇਹ ਸਾਡੀ ਜਿਹੜੀ ਸਭ ਤੋਂ ਮਹਾਨ ਸਸਤਾ ਸ੍ਰੀ ਅਕਾਲ ਤਖਤ ਸਾਹਿਬ ਇਹ ਬਹੁਤ ਵੱਡੇ ਹਮਲੇ ਜਿਹੜੇ ਆ ਇਹ ਲੋਕੀ ਇਸ ਤਰ੍ਹਾਂ ਦੇ ਪੋਸਟਰ ਪਾ ਕੇ ਝੂਠੇ ਸੋਸ਼ਲ ਮੀਡੀਆ ਤੇ ਵਿੱਚ ਤੇ ਇਹ ਬਹੁਤ ਵੱਡਾ ਨੁਕਸਾਨ ਜਿਹੜੀ ਸਾਡੀ ਸਿੱਖਿਆ ਦੀ ਸਰਵੋਤਮ ਸੰਸਦਾ ਉਹ ਸੰਸਦਾ ਦਾ ਵੀ ਜਿਹੜਾ ਹੈਗਾ ਸਨਮਾਨ ਨੂੰ ਭਾਰੀ ਸੱਟ ਮਾਰ। ਲੇਕੋ ਕਦੀ ਸੋਚ ਸਕਦਾ ਪੀ ਸਿੰਘ ਸਾਹਿਬ ਸ਼੍ਰੀ ਕਾਲਤਾ ਸਾਹਿਬ ਤੇ ਜਹਦਰ ਸਾਹਿਬ ਇਸ ਦਾ ਕੋਈ ਇਸ਼ਤਿਹਾਰ ਅਖਬਾਰ ਦੇ ਵਿੱਚ ਦੇਣਗੇ। ਅੱਗੇ ਇਸ ਤਰ੍ਹਾਂ ਦਾ ਕੂਟ ਪ੍ਰਚਾਰ ਜਿਹੜਾ ਉਹ ਇਲੈਕਸ਼ਨਾਂ ਦੇ ਵਿੱਚ ਚੱਲਦਾ ਸੀ ਝੂਠਾ। ਉਹਦੇ ਵਿੱਚ ਬਹੁਤ ਪਾਰਟੀਆਂ ਨੇ ਇਸ ਕੂਟ ਪ੍ਰਚਾਰ ਦਾ ਫਾਇਦਾ ਵੀ ਝਿਆਦਾ ਪਰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੀਆਂ ਸਾਡੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਤਾਂ ਬਖਸ਼ ਦਿਓ ਕਿੱਡੇ ਵੱਡੇ ਆਸਥਾ ਦੇ ਇਹ ਸਥਾਨ ਨੇ ਤੇ ਤੁਸੀਂ ਉੱਥੇ ਜਿਹੜੇ ਸੇਵਾ ਦੇ ਵਿੱਚ ਮੌਜੂਦ ਨੇ ਜਥੇਦਾਰ ਸਾਹਿਬ ਉਹਨਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਦੇ ਜਿਹੜੇ ਝੂਠੇ ਉਹਨਾਂ ਦੀ ਫੋਟੋ ਲਾ ਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਫੋਟੋ ਲਾ ਕੇ ਤੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਇਹ ਸਹੀ ਮੈਨੇ ਦੇ ਵਿੱਚ ਇਹ ਪੰਥ ਦੁਖੀ ਲੋਕ ਨੇ ਜਿਨ੍ਹਾਂ ਤੋਂ ਸੰਗਤ ਨੂੰ ਬਚਨ ਦੀ ਲੋੜ ਇਹ ਸਮਝਦੇ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਪ੍ਰੈਸ਼ਰ ਕ੍ਰੀਏਟ ਕਰਾਂਗੇ ਇਸ ਤਰ੍ਹਾਂ ਦੀ ਜਗਾ ਕ੍ਰੀਏਟ ਕਰਾਂਗੇ ਇਹਨਾਂ ਨੂੰ ਇਹੋ ਜੇ ਹੱਥ ਕੰਡਿਆਂ ਤੋਂ ਬਾਜ ਆਉਣਾ ਚਾਹੀਦਾ ਕਿ ਇਹ ਕਟਿਆ ਹਰਕਤਾ ਬੰਦ ਕਰਨ ਸਿੱਖ ਸੰਸਥਾਵਾਂ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਜਦੋਂ ਕੋਈ ਕੰਮ ਕਰਦਾ ਤੇ ਬਹੁਤ ਵੱਡਾ ਇੱਕ ਫਰਾਡ ਹੈ ਇਹਨਾਂ ਲੋਕਾਂ ਦੇ ਖਿਲਾਫ ਤਾਂ ਕਿ ਇੰਦਰ ਜੋ ਕੇ ਤੇ ਸਖਤ ਐਕਸ਼ਨ ਹੋਣਾ ਚਾਹੀਦਾ ਇਸ ਲਈ ਮੈਂ ਸਾਰੀ ਸੰਗਤ ਨੂੰ ਜਿਹੜੀ ਆ ਉਹ ਵੀ ਇਹ ਕਹਿੰਦਾ ਕਿ ਇਹੋ ਜਿਹੇ ਲੋਕਾਂ ਤੋਂ ਸੁਚੇਤ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਜਾਂ ਜਥੇਦਾਰ ਸਾਹਿਬ ਦੇ ਵੱਲੋਂ ਵੀ ਜਾਂ ਚੈਨਲ ਦੇ ਵੱਲੋਂ ਨਹੀਂ ਅਸੀਂ ਉਹਨਾਂ ਤੇ ਵੀ ਧਿਆਨ ਚ ਲਿਆ ਦੇਵਾਂਗੇ ਕਿ ਇਹ ਜਿਹੜੀ ਇਸ ਤਰ੍ਹਾਂ ਦੀ ਗੱਲ ਹੈ ਕਿਉਂਕਿ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁਣ ਜੀ ਤੁਸੀਂ ਵੀ ਹੋਰ ਇੱਕ ਵੀ ਸਾਹਿਬ ਜਿਹੜੇ ਆ ਇਹ ਤਾਂ ਹੀ ਅਸੀਂ ਮੀਡੀਆ ਤੇ ਰਾਈ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਦੇਖੋ ਹਾਲੇ ਵੀ ਇਹ ਲੋਕੀ ਇਹਨਾਂ ਦੀ ਕੋਈ ਆਸਥਾ ਨਹੀਂ ਹੁੰਦੀ ਅਕਾਲ ਪੁਰਖ ਸਾਹਿਬ ਤੇ ਜਿਹੜੇ ਇਦਾਂ ਦੇ ਕੰਮ ਕਰਨ ਵਾਲੇ ਨਾ ਇਹਨਾਂ ਦੀ ਸਿੱਖ ਸੰਸਥਾਵਾਂ ਦੇ ਵਿੱਚ ਕੋਈ ਕਿਸ ਤਰ੍ਹਾਂ ਦਾ ਭਰੋਸਾ ਇਹ ਸਿਰਫ ਏਜੰਸੀਆਂ ਦੇ ਹੱਥੀ ਚੜ ਕੇ ਤੇ ਸਾਡੇ ਜਿਹੜੇ ਪੰਥ ਵਿਰੋਧੀ ਸ਼ਕਤੀਆਂ ਦੇ ਹੱਥਾਂ 'ਚ ਚੜ ਕੇ ਤੇ ਇਹ ਇਸ ਤਰ੍ਹਾਂ ਦਾ ਕਮਰਾਹਕੁਨ ਪ੍ਰਚਾਰ ਕਰਦੇ ਆ ਜਿਹਨੂੰ ਸਾਰਿਆਂ ਨੂੰ ਕੰਡੰਮ ਜਿਹੜਾ ਉਹ ਕਰਨਾ ਚਾਹੀਦਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਅਕਾਲੀ ਦਰਜਾ ਸ਼੍ਰੋਮਣੀ ਕਮੇਟੀ ਇਸੇ ਕੰਪਲੀਟ ਵੀ ਤੁਮੀ ਸਕਦੇ ਆਂਦੇ ਵਿੱਚ ਲਾਉਣਾ ਸੀ ਲਿਆਦਾ ਕਿਉਂਕਿ ਇਹਦੇ 'ਚ ਜਿਹੜੀ ਹੈਗੀ ਆ ਬਾਕੀ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲੈਣੇ ਆ ਕਿਉਂਕਿ ਇਹ ਤਾਂ ਬੋਗਸ ਨਾਮ ਦੇ ਉੱਤੇ ਹੀ ਚੱਲੀ ਜਾਂਦਾ ਹੁੰਦਾ ਕਿਉਂਕਿ ਤੁਸੀਂ ਕੰਪਲੇਂਟ ਖਾ ਵੀ ਦਿੰਦੇ ਹੋ ਤੇ ਤਾਂ ਵੀ ਅਸੀਂ ਦੇਖਿਆ ਕਿ ਕਈ ਵਾਰੀ ਕੰਪਿਟਾ ਕਰ ਕਰਕੇ ਕੋਈ ਮੇਟਾ ਕਰਦੇ ਵੀ ਹੈ ਪੀਸਾਈਬਰ ਪ੍ਰਾਈਮ ਡਿਪਾਰਟਮੈਂਟ ਜਾਂ ਕੋਈ ਦੂਜੇ ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਜਨਤਾ ਨੂੰ ਅਵੇਅਰ ਕਰਨਾ ਇਹਨਾਂ ਲੋਕਾਂ ਦੀਆਂ ਜਿਹੜੇ ਅਸਲੀ ਮਛੂਪੇ ਹੁੰਦੇ ਆ ਉਹਨੂੰ ਹਰਾਉਣਾ ਇਹ ਸਾਡਾ ਅਸਲੀ ਮਕਸਦ ਹੁੰਦਾ ਸੋ ਇਹਨਾਂ ਨੂੰ ਅਸੀਂ ਐਕਸਪੋਜ਼ ਕਰਦੇ ਦੂਜੀ ਜਿਹੜੀ ਮੇਰੀ ਖਾਸ ਤੌਰ ਤੇ ਬੇਨਤੀ ਹੈ ਕਿ ਜਿਹੜੀ ਇਹ ਅਰਵਿੰਦ ਕੇਜਰੀਵਾਲ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸਿੱਧੀ ਉਹਨਾਂ ਦੀ ਕਮਾਂਡ ਥੱਲੇ ਸਰਕਾਰ ਚੱਲ ਰਹੀ ਆ ਬਦਵੀਂ ਪਾਰਟੀ ਦੀ। ਔਰ ਇਹਨਾਂ ਨੇ ਬੜੇ ਵੱਡੇ ਵੱਡੇ ਜਿਹੜੇ ਆ ਕਿਸਾਨਾਂ ਨਾਲ ਉਸ ਵੇਲੇ ਵਾਅਦੇ ਕੀਤੇ ਸੀ। ਇਹ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਆ। ਪਰ ਅੱਜ ਜਦੋਂ ਕਿਸਾਨ ਆਪਣੇ ਹੱਕਾਂ ਵਾਸਤੇ ਅੰਦੋਲਨ ਕਰਦੇ ਆ ਤੇ ਇੱਕ ਤਾਂ ਡੱਲੇਵਾਲ ਸਾਹਿਬ ਨੇ 7ਵੇਂ ਤਰੀਕੇ ਦੇ ਨਾਲ ਅੱਜ ਉੱਥੇ ਮਨਨ ਵਰਤ ਦਾ ਫੈਸਲਾ ਕੀਤਾ ਸੀ। ਚਲੋ ਵੈਸੇ ਤੇ ਅਸੀਂ ਆਪ ਨੂੰ ਬੇਨਤੀ ਕਰਦੇ ਸੀ ਕਿ ਸਖਤ ਜਿਹੜਾ ਏਡਾ ਕਦਮ ਨਹੀਂ ਲੈਣਾ ਚਾਹੀਦਾ ਪਰ ਡੈਮੋਕ੍ਰੇਸੀ 'ਚ ਲੋਕਾਂ ਦਾ ਹੱਕ ਹੁੰਦਾ ਤੇ ਸਰਕਾਰਾਂ ਦੀ ਝੋਟੀ ਹੁੰਦੀ ਹੈ ਕਿ ਗੱਲਬਾਤ ਕਰਕੇ ਤੇ ਮਸਲਾ ਨਿਬੇੜਿਆ ਜਾਵੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਪਰ ਉੱਥੇ ਸਵੇਰੇ ਸਵੇਰੇ ਜਿਹੜਾ ਉਹਨਾਂ ਨੂੰ ਜਿਸ ਤਰੀਕੇ ਗ੍ਰਿਫਤਾਰ ਕੀਤਾ ਗਿਆ ਮੈਂ ਉਹਦੀ ਨਿਖੇਦੀ ਕਰਦਾ ਔਰ ਹੁਣ ਹੋਰ ਵੀ ਮੈਂ ਦੇਖ ਰਿਹਾ ਸੀ ਉੱਥੇ ਵੱਡੇ ਕਿਸਾਨ ਲੀਡਰ ਕੋਈ ਜਾਣਾ ਚਾਹੁੰਦੇ ਆ ਤਕਨੌਰੀ ਤੇ ਉੱਤੇ ਕਰਫਿਊ ਵਾਲੇ ਹਾਲਾਤ ਤੁਸੀਂ ਪੁਲਿਸ ਲਾ ਕੇ ਪਤਾ ਕਰ ਦਿੱਤੇ ਸ਼ਾਂਤਮਈ ਅੰਦੋਲਨ ਕੋਈ ਕਰੇ ਇਹ ਸਾਰਿਆਂ ਦਾ ਹੱਕ ਹੈ ਕੋਈ ਦਿੱਲੀ ਜਾਣਾ ਚਾਹਵੇ ਕੋਈ ਰਾਜਧਾਨੀ ਪੰਜਾਬ ਦੇ ਵਿੱਚ ਜਾਣਾ ਚਾਹਵੇ ਕੋਈ ਹੋਰ ਕਿਸੇ ਡਿਸਟ੍ਰਿਕਟ ਘਟ ਕੋਟ ਤੇ ਜਾਣਾ ਚਾਹਵੇ ਇਹ ਜਿਹੜੇ ਲੋਕੀ ਅੰਦੋਲਨ ਦੇ ਵਿੱਚੋਂ ਪੈਦਾ ਹੋਏ ਆ ਅੱਜ ਇਹਨਾਂ ਦੀ ਜਿਹੜੀ ਦੋਹਰੀ ਅਸਲੀਅਤ ਹੈ ਅਸਲੀ ਚਿਹਰਾ ਉਹ ਲੋਕਾਂ ਦੇ ਸਾਹਮਣੇ ਆ ਰਿਹਾ ਕਿ ਅੱਜ ਜੇ ਕੋਈ ਸ਼ਾਂਤਵੇ ਅੰਦੋਲਨ ਵੀ ਕਰਦਾ ਤੇ ਉਹਦੇ ਵੀ ਜਿਹੜੀਆਂ ਇਹ ਗ੍ਰਫਤਾਰੀਆਂ ਕਰਦੇ ਆ ਤੇ ਜਿਹੜੇ ਇਨਸਾਨ ਮੰਗਣ ਵਾਸਤੇ ਸੰਗਰੂਰ ਇਹਨਾਂ ਦੀ ਕੋਠੀ ਜਾਂਦੇ ਆ ਜਾਂ ਚੰਡੀਗੜ੍ਹ ਇਹਨਾਂ ਦੀ ਕੋਠੀ ਜਾਂਦੇ ਆ ਉਹਨਾਂ ਦਾ ਡੰਗਾ ਨਾਲ ਸਵਾਗਤ ਹੁੰਦਾ ਉਹਨਾਂ ਤੇ ਲਾਤੀ ਚਾਰਜ ਹੁੰਦਾ ਉਹਨਾਂ ਤੇ ਪਾਣੀ ਦੀਆਂ ਬਿਛਾੜਾਂ ਬਾਰੀ ਜਾਂਦੀਆਂ ਆ ਰੋਜ਼ ਲੜਕੀਆਂ ਦੀਆਂ ਬੀਬੀਆਂ ਦੀਆਂ ਜਿਹੜੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਮੈਲ ਪੁਲਸ ਵੱਲ ਉਹਨਾਂ ਦੀ ਜਿਹੜੀ ਹੈਗੀ ਹੈ ਮੈਨਹੈਟਨ ਦੇ ਕੀਤੀ ਜਾਂਦੀ ਆ ਉਹ ਹਰ ਰੋਜ਼ ਜਿਹੜੀਆਂ ਸ਼ਬਦੀਆਂ ਨੇ ਸੋ ਇਹ ਸਰਕਾਰ ਹੁਣ ਲੋਕਾਂ ਨੂੰ ਕੁਝ ਦੇਣਾ ਤਾਂ ਕੀ ਸੀ ਇਹ ਤੁਸੀਂ ਇਹ ਦੇਖ ਕੇ ਟੌਰਚਰ ਕਰਕੇ ਲੋਕਾਂ ਦੀ ਆਵਾਜ਼ ਜਿਹੜੀ ਐ ਉਹ ਬੰਦ ਕਰਨਾ ਚਾਹੁੰਦੀ ਐ ਉਸ ਗੱਲ ਦੀ ਵੀ ਮੈਂ ਨਖੇਦੀ ਕਰਦਾ ਔਰ ਇਮੀਡੀਏਟਲੀ ਜਿਹੜੇ ਲੀਡਰ ਅਰੈਸਟ ਕੀਤੇ ਆ ਉਹਨਾਂ ਨੂੰ ਜਿਹੜਾ ਉਛਲਣਾ ਚਾਹੀਦਾ। ਦੱਸੋ ਆਪ ਦੀ ਕੁਐਸਚਨ ਜਿਹੜਾ ਹੈ 22 ਲਖ ਸੀਐਲਪੀ ਲੀਡਰ ਬਾਜਵਾ ਸਾਹਿਬ ਅਕਾਲੀ ਦਲ ਤੇ ਇਲਜ਼ਾਮ ਲਗਾ ਰਹੇ। ਦੇਖੋ ਗੱਲ ਇਹ ਹੈ ਕਿ ਜਦੋਂ ਅਸੀਂ ਇਲੈਕਸ਼ਨ ਤੋਂ ਬਾਹਰ ਰਹਿਣ ਦਾ ਫੈਸਲਾ ਕੀਤਾ ਸੀ ਤੇ ਭਾਜਪਾ ਦੀਆਂ ਵੀ ਬੜੀਆਂ ਸਟੇਟਮੈਂਟ ਆਈਆਂ ਸੀ ਸੁਨੀਲ ਲਖਣਜੀ ਦੀਆਂ ਸਾਡੀ ਹਮਦਰਦੀ ਉਹਨਾਂ ਨੇ ਪੇਸ਼ ਕੀਤੀ ਸੀ ਕਿ ਅਕਾਲੀ ਦਲ ਬਚਣਾ ਚਾਹੀਦਾ ਕਾਂਗਰਸ ਦੇ ਵੀ ਲੀਡਰਾਂ ਨੇ ਪਰੇ ਪਿਆਰ ਦਿੱਤੇ ਸੀ ਤੇ ਦੇਖੋ ਅਕਾਲੀ ਦਲ ਪੰਜਾਬ ਵਾਸਤੇ ਬੜਾ ਜ਼ਰੂਰੀ ਹੈ ਅਸੀਂ ਦਾ ਧੰਨਵਾਦ ਕੀਤਾ ਸੀ ਕਿ ਚਲੋ ਭਰਾਓ ਤੁਸੀਂ ਸਾਡੀ ਚਿੰਤਾ ਕੀਤੀ ਆ ਪਰ ਚਿੰਤਾ ਸਾਡੀ ਕਰਦੇ ਰਹੇ ਤੇ ਭਾਜਪਾ ਵਾਲੇ ਆਪਣੀਆਂ ਜਮਾਤਾਂ ਜਬਤ ਕਰਾ ਕੇ ਬਹਿ ਗਏ ਤੇ ਕਾਂਗਰਸ ਸਾਡੇ ਜਿਹੜੇ ਵੱਡੇ ਉਹਨਾਂ ਦੇ ਕਿਲੇ ਸੀ ਉਹ ਸਾਰੇ ਢਵਾ ਕੇ ਬਹਿ ਗਏ ਕਿਉਂਕਿ ਇਹ ਜਿੱਨਾ ਥਾਵਾਂ ਦੇ ਉੱਤੇ ਇਲੈਕਸ਼ਨ ਹੋਈ ਤਿੰਨ ਸੀਟਾਂ ਤਾਂ ਕਾਂਗਰਸ ਦੇ ਸੀਟਿੰਗ ਅੰਮ੍ਰਿਤਸਰ ਦੀ ਤੇ ਹੁਣ ਤਿੰਨ ਹਾਰ ਕੇ ਕਦੀ ਇੱਕ ਜਿੱਤੀ ਹੈ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਜਿੱਤੇ ਆ ਉਮੀਦਵਾਰ ਵੀ ਪਾਰਟੀਆਂ ਨੇ ਸਾਡੇ ਕੋਲ ਜਿਹੜੇ ਆ ਸਾਡੇ ਪੱਧਰ ਤੇ ਆ ਲੈ ਕੇ ਕਦੇ ਕੀਤੇ ਇਸ ਕਰਕੇ ਉਹਨਾਂ ਨੇ ਸਾਡੇ ਨਾਲ ਹਮਦਰਦੀ ਕੀਤੀ ਸੀ ਹੁਣ ਸਾਡੀ ਉਹਨਾਂ ਨਾਲ ਹਮਦਰਦੀ ਹੈ ਵੀ ਤੁਸੀਂ ਆਪਣਾ ਵੀ ਧਿਆਨ ਰੱਖੋ ਵੀ ਕੱਲਾ ਸਾਡਾ ਨਾ ਫਿਕਰ ਕਰੀ ਜਾਓ ਕਾਲੀ ਦਲ ਚੱਲਦੀ ਕਲਾ ਚ ਪਹਿਲਾਂ ਵੀ ਸੀਗਾ ਤੇ ਉਹਨਾਂ ਦੇ ਸਮੇਂ ਚ ਵੀ ਚੱਲਦੀ ਕਲਾ ਥਾ ਇਸ ਕਰਕੇ ਸਾਡਾ ਤੁਸੀਂ ਹਮਦਰਦੀ ਜਿਤਾਈ ਪਰ ਹੁਣ ਸਾਡੀ ਤੁਹਾਡੇ ਨਾਲ ਵੀ ਉਹ ਦਰਦੀ ਆ ਪਿਆਸੀ ਸੋਚਿਆ ਨਹੀਂ ਸੀ ਤੁਹਾਡੇ ਦੋਨਾਂ ਨਾਲ ਇਨਾ ਮਾੜਾ ਹੋਏਗਾ ਜਿੰਨਾ ਹੋ ਗਿਆ ਤੇ ਭਗਵੰਤ ਨਾਨ ਨੂੰ ਵੀ ਕਹਿਣਾ ਚੋਣਿਆ ਕਿ ਦੁਨੀਆ ਬਹੁਤ ਦੁਖੀ ਹੈ ਇਸ ਕਰਕੇ ਸਾਡੇ ਨਾਂ ਇਲੈਕਸ਼ਨ ਲੜਨ ਦਾ ਤੁਹਾਨੂੰ ਫਾਇਦਾ ਮਿਲ ਗਿਆ ਪਰ ਮੰਨ ਕੇ ਚੱਲਦੇ ਹੋ ਵੀ ਇਹ ਇਹ ਜਿਹੜੇ ਦਿਨ ਹੈ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਣਕੀ ਅਸਲੀ ਤੁਹਾਡੀ ਜਿਹੜੀ ਪਪੂਲਾਰਿਟੀ ਆ ਉਹ 2027 ਚ ਇਲੈਕਸ਼ਨ ਹੋਣੀ ਹੈ ਉਹਦੇ 'ਚ ਤੁਹਾਡੀਆਂ ਸਾਰੇ ਦੇ ਜਿਵਾਤਾ ਜਤਪ ਕਰੋ ਥੈਂਕ ਯੂ ਜੀ